jalandhar ਦੇ ਬੱਸ ਸਟੈਂਡ ਦੇ ਨਜ਼ਦੀਕ ਬਣੇ ਟਰੈਵਲ ਏਜੰਟਾਂ ਨੂੰ ਉਸ ਵੇਲੇ ਭਾਜੜਾਂ ਪੈ ਗਈਆਂ ਜਦੋਂ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਉੱਤੇ ਪੁਲਿਸ ਦੀ ਵੱਡੀ ਰੇਡ ਪੈ ਗਈ। ਇਸ ਦੌਰਾਨ ਕਈ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਵੀ ਹੜਕੰਪ ਮਚ ਗਿਆ, ਜਿਹਦੇ ਚੱਲਦੇ ਕਈ ਟਰੈਵਲ ਏਜੰਟਾਂ ਨੇ ਦਫ਼ਤਰ ਬੰਦ ਕਰ ਦਿੱਤੇ ਤੇ ਉੱਥੋਂ ਫਰਾਰ ਹੋ ਗਏ। ਉੱਥੇ ਹੀ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਟੀਮ ਲਗਾਤਾਰ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਕਿਉਂਕਿ ਕਈ ਟਰੈਵਲ ਏਜੰਟ ਅਜਿਹੇ ਨੇ ਜਿਨ੍ਹਾਂ ਦੇ ਵੱਲੋਂ ਦੋ ਨੰਬਰ ਦੇ ਵਿੱਚ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਬਾਹਰ ਭੇਜਿਆ ਜਾ ਰਿਹਾ ਹੈ, ਜਿਹਦੇ ਚੱਲਦੇ ਕਈ ਤਾਂ ਉੱਥੇ ਜਾ ਕੇ ਬੁਰੇ ਫਸ ਜਾਂਦੇ ਨੇ ਤੇ ਕਈਆਂ ਨੂੰ ਹੁਣ ਦੇਖਿਆ ਜਾ ਰਿਹਾ ਹੈ ਕਿ ਅਮਰੀਕਾ ਤੋਂ ਵੀ ਦੇਸ਼ ਨਿਕਾਲਾ ਦਿੱਤਾ ਗਿਆ, ਜਿਹਦੇ ਚੱਲਦੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਇਹ ਰੇਡ ਕੀਤੀ ਜਾ ਰਹੀ ਹੈ।
सर, आज पुलिस द्वारा कई जगह रेड की गई है, कई जो चेक किए गए हैं लाइसेंस वगैरह ट्रैवल एजेंटों की, ये क्या है पूरा मैटर?
ਇਹਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਡਾਇਰੈਕਸ਼ਨ ਦੇ ਅਨੁਸਾਰ ਸਾਡੇ ਕੋਲ ਪੀ ਟੀ ਪੀ ਆਰ ਚਾਰ ਸੌ ਛੇ, ਚਾਰ ਸੌ ਵੀਹ ਦੇ ਆਲਰੇਡੀ ਮੁਕੱਦਮੇ ਰਜਿਸਟਰਡ ਨੇ ਅਤੇ ਸਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀ ਕਿ ਕੁਛ ਬੰਦੇ ਇੱਥੇ ਜਿਹੜੇ ਅਕਿਊਜ਼ਡ ਹੈ ਵੀ ਆਪਣੇ ਦਫ਼ਤਰ ਆਏ ਹੋਏ ਆ। ਉਹਨਾਂ ਦੇ ਅਸੀਂ ਦਫ਼ਤਰਾਂ 'ਚ ਰੇਡ ਕੀਤੀ ਸੀ, ਪੰਜ ਤੋਂ ਛੇ ਦਫ਼ਤਰਾਂ ਦੇ ਵਿੱਚ। ਇਹਨਾਂ ਦੇ ਵਿੱਚੋਂ ਸਾਨੂੰ ਅਜੇ ਕੋਈ ਅਕਿਊਜ਼ ਮਿਲਿਆ ਨਹੀਂ। ਉਹਨਾਂ ਦੇ ਲੀਗਲੀ ਜਿਹੜੀ ਫਾਰਮੈਲਿਟੀ ਸੀ ਉਹ ਕੀਤੀ ਜਾ ਰਹੀ ਹੈ ਅਤੇ ਕੁਛ ਦੇ ਅਗੇਂਸਟ ਅਸੀਂ ਕਰ ਵੀ ਲਈ ਹੈ। ਇਨ ਫਿਊਚਰ ਜਿਹੜਾ ਦੂਸਰਾ ਵੀ ਜਦੋਂ ਵੀ ਉਹਨਾਂ ਦੇ ਫਾਰਮੈਲਿਟੀ ਹੋਵੇ ਤਾਂ ਕੋਰਟ 'ਚ ਪਰਸਿਊ ਕੀਤਾ ਜਾਵੇ।
लेकिन अ, हमारे इंडिया टुडे की तरफ से स्टिंग ऑपरेशन किए गए, उसमें कई ट्रैवल एजेंट जो डोंकी बताकर या फिर कॉन्ट्रैक्ट मैरिज, स्पाउस वीज़ा, यहाँ तक कि तीन सौ सात का मुकदमा अगर कहते किसी पे दर्ज है तो विदाउट पीसीसी उसे बाहर भेज दिया जाएगा। ऐसे ट्रैवल एजेंटों पर कैसे शिकंजा कसा जाएगा?
ਇਹਦੇ ਬਾਰੇ ਅਸੀਂ ਹਾਇਰ ਅਥਾਰਟੀ ਨਾਲ ਜੋ ਵੀ ਸਾਨੂੰ ਅਥਾਰਟੀ ਤੋਂ ਡਾਇਰੈਕਸ਼ਨ ਆਊਗੀ ਉਹਦੇ according legal action will be taken.
तो आज कितने लोगों के लाइसेंस वगैरह चेक किए गए?
ਇਹਦੇ 'ਚ ਲਾਇਸੈਂਸ ਦਾ ਨਹੀਂ ਸੀ, ਅਸੀਂ ਆਪਣੇ ਐਫ I R ਜਿਹੜੀਆਂ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਸੀਗੇ, ਉਹ ਅਕਿਊਜ਼ਡ ਜਿਹੜੇ ਸੀਗੇ ਉਹਨਾਂ ਦੇ ਰੇਡ ਕੀਤਾ ਸੀਗਾ, ਪਰ ਉਹ ਸਡਨਲੀ ਜਾਨੀ ਨਹੀਂ ਮਿਲੇ।
ये मानव तस्करी के ही मामले दर्ज हैं इन पे।
ਕਹਿ ਸਕਦੇ
तो क्या क्या धाराएं और ये कितने लोग हैं टोटल अभी तक, नंबरिंग ऑफ जो जिन पे मा- मामले दर्ज हैं?
ਹਾਂ। ਨੰਬਰਿੰਗ ਇਹਨਾਂ ਤੋਂ ਅੱਠ ਤੋਂ ਦਸ ਹੈ ਦਾ ਰਿਕਾਰਡ ਜਿਹੜੇ ਆ, ਬਾਕੀ ਇਹਨਾਂ ਨੂੰ ਸਕਰੂਟਨ ਕਰਨੀ।
तो पुलिस द्वारा आगे भी एक्शन ऐसे ही जारी रहेगा और जो स्टिंग ऑपरेशन किया गया है उस पर भी वेरीफाई कर रही है पुलिस।
ਬਿਲਕੁਲ। ਹਾਂਜੀ, ਇਹਦੇ ਬਾਰੇ ਵੀ ਸੀਨੀਅਰ ਅਫਸਰਾਂ ਦੇ ਨੋਟਿਸ ਲਿਆਂਦਾ ਗਿਆ ਅਤੇ ਜੋ ਵੀ ਉਹਦੇ ਸੰਬੰਧੀ ਡਾਇਰੈਕਸ਼ਨ ਗਾਈਡਲਾਈਨ ਆਉਣਗੀ ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਵੇਗੀ।
देखिए, हमारी तरफ से चेक करवाया गया वहाँ पे ब्रांच में, कई तो कह रहे कि अ, कईयों ने तो जो लाइसेंस अप्लाई किए हैं और किसी का तो लाइसेंस भी नहीं है।
ਪਾਰਡਨ?
कईयों ने लाइसेंस अभी तक अप्लाई किए हुए हैं, ट्रैवल वीज़ा जो एजेंट का काम करते हैं, और कईयों के पास तो लाइसेंस ही नहीं है।
ਨਹੀਂ, ਜਿਨ੍ਹਾਂ ਦੇ ਅਹ, ਪਾਸ ਲਾਇਸੈਂਸ ਨਹੀਂ ਹੈ, ਇੱਦਾਂ ਦਾ ਕੋਈ ਨੋਟਿਸ ਸਾਡੇ 'ਚ ਆਊਗਾ ਤਾਂ ਅਸੀਂ ਉਹ 'ਤੇ ਐਫ I R ਦਰਜ ਕਰਕੇ, ਰਾਊਂਡ ਅਪ ਕਰਕੇ ਉਹਨੂੰ ਜੇਲ੍ਹ ਭੇਜਿਆ ਜਾਊਗਾ।
ਖੈਰ ਦੱਸ ਦਈਏ ਕਿ ਟਰੈਵਲ ਏਜੰਟਾਂ ਦੇ ਕਰਕੇ ਕਈ ਲੋਕ ਬਾਹਰ ਕਸੂਤੇ ਫਸ ਜਾਂਦੇ ਨੇ, ਜਿਨ੍ਹਾਂ ਨੂੰ ਦੋ ਨੰਬਰ ਦੇ ਵਿੱਚ ਬਾਹਰ ਭੇਜਿਆ ਜਾਂਦਾ ਹੈ। ਲੱਖਾਂ ਰੁਪਏ ਵੀ ਜਾਂਦੇ ਨੇ ਤੇ ਫਿਰ ਬਾਹਰ ਵੀ ਉਹਨਾਂ ਦਾ ਕੰਮ ਨਹੀਂ ਬਣਦਾ ਤੇ ਕਈਆਂ ਨੂੰ ਤਾਂ ਆਪਣੀ ਜਾਨ ਤੋਂ ਵੀ ਹੱਥ ਧੋਣਾ ਪੈ ਜਾਂਦਾ ਹੈ। Haqeeqat TV ਪੰਜਾਬੀ ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।